ਇਹ ਤੁਸੀਂ ਕਿਡਨੀਜ਼ ਦੀ ਗੱਲ ਕੀਤੀ, Sugar ਕਿਡਨੀ ਦੀ ਕਮਜ਼ੋਰੀ ਹੈ ਜਾਂ ਇਹ ਕਿਸੇ ਹੋਰ ਆਰਗਨ ਦੀ ਕਮਜ਼ੋਰੀ ਹੈ, ਕਿਆ ਹੈ ਇਹ?
ਸਭ ਤੋਂ ਜਿਹੜੀ ਬੇਸਿਕ ਜਿਹੜੀ ਕਮਜ਼ੋਰੀ ਹੈ, ਉਹ ਤਾਂ ਹੈਗੀ ਹੈ ਡਾਈਟ ਦੀ, ਤੁਹਾਡੇ Dismangaement ਦੀ, ਡਾਈਟ ਔਰ ਐਕਸਰਸਾਈਜ਼ ਦੇ ਵੀ। ਅੱਛਾ, ਹੁਣ ਤੁਸੀਂ ਦੇਖੋ, ਯੁਗ Sugar ਕਿੱਥੇ ਕਿੱਥੇ ਯੂਜ਼ ਹੁੰਦੀ? ਪੈਰੀਫਰਲ ਮਸਲ ਯੂਜ਼ ਕਰਦੇ ਨੇ ਔਰ ਬ੍ਰੇਨ ਦਾ ਪ੍ਰਾਇਮਰੀ ਜਿਹੜਾ ਐਨਰਜੀ ਲੈਣ ਦਾ ਇੱਕ ਸੋਰਸ ਹੈ, ਉਹ Sugar ਹੀ ਹੈ। Sugar ਬਹੁਤ ਜ਼ਰੂਰੀ ਹੈ ਐਬਜ਼ੌਰਬ ਹੋਣੀ ਪ੍ਰੋਪਰ, ਉਹ ਤੁਹਾਡੇ ਪਿਸ਼ਾਬ ਰਸਤੇ ਨਾਲ ਨਿਕਲ ਜਾਏ। ਜਿਹਦੇ ਪਿਸ਼ਾਬ ਰਸਤੇ Sugar ਨਿਕਲਦੀ ਹੈ, ਉਹਦਾ ਬ੍ਰੇਨ ਵੀ ਘੱਟ ਕੰਮ ਕਰਦਾ। ਅੱਛਾ, ਹੁਣ ਜਿਸ ਬੰਦੇ ਦੀ Sugar ਅੰਦਰੋਂ ਸਾਡੇ ਕਾਰਬੋਹਾਈਡਰੇਟ ਨਿਕਲ ਗਏ, ਉਹਦੀ ਬਾਡੀ 'ਚ ਐਨਰਜੀ ਨਹੀਂ ਬਚਣੀ। ਜਿਨ੍ਹਾਂ ਨੂੰ ਆਪਣੀ ਖਾਦੀ ਖੁਰਾਕ ਦੀ ਮਾਤਰਾ ਦਾ ਨਹੀਂ ਗਿਆਨ ਹੈਗਾ, ਦੇਖੋ, ਪਸ਼ੂ ਵੀ ਹੈ ਤਾਂ ਉਹ ਰੋਟੀ ਖਾ, ਆਪਣਾ ਘਾਹ ਖਾਂਦਾ ਤਾਂ ਇੱਕ ਲੈਵਲ ਤੇ ਛੱਡ ਦਿੰਦਾ। ਤੇ ਅਸੀਂ ਲੋਕ ਆਪਣੀ ਥਾਂ ਪਤਾ ਨਹੀਂ ਲਾਲਚ ਵਸ਼ ਸਾਨੂੰ ਲਾਲਚ ਹੋ ਜਾਂਦਾ ਕਿ ਆਹ ਆਹ ਬੰਦੇ ਜੀਭ ਦਾ ਸਵਾਦ ਹੈ ਜੀ, ਜੀਭ ਦਾ ਸਵਾਦ ਕਹਿ ਲਓ। ਫਿਰ ਇਹ ਨਹੀਂ ਪਤਾ ਵੀ ਭਾਈ ਪਹਿਲੀ ਪਹਿਲਾਂ ਪਚਿਆ ਨਹੀਂ, ਤੂੰ ਹੋਰ ਲੋਡ ਪਾਤਾ।
ਓਕੇ, ਓਵਰ ਈਟਿੰਗ।
ਹਾਂ, ਬਿਲਕੁਲ। ਸਾਡਾ ਬਾਡੀ ਅਸੈਸ ਕਰ ਲੈਂਦੀ ਕਿੰਨਾ ਖੁਰਾਕ ਖਾਧੀ ਹੈ, ਕਿੰਨੀ ਖਾਧੀ ਹੈ, ਇਹਨੂੰ ਕਿੰਨੇ ਐਂਜ਼ਾਈਮ ਚਾਹੀਦੇ ਆ ਪਚਾਉਣ ਵਾਸਤੇ। ਤਾਂ ਜਿਸ ਵੇਲੇ ਉਹ ਉਹ ਐਕਸੀਡ ਕਰ ਜਾਂਦੇ ਆ, ਤੇ ਇੱਕ ਵਾਰੀ ਖਾਧਾ ਆ, ਉਹਨੇ ਆਪਣਾ ਕੰਮ ਸ਼ੁਰੂ ਕਰਤਾ ਕਿ ਹੋਰ ਚੀਜ਼ ਖਾਊਂਗੇ, ਉਹਦੇ ਵਾਸਤੇ ਫਿਰ ਐਂਜ਼ਾਈਮ ਨਹੀਂ ਉੱਦਾਂ ਬਣਨੇ। ਪਹਿਲਾਂ ਤਾਂ ਉਹਨੇ ਜਿੰਨਾ ਕਰਤਾ ਹੈ, ਕੋਟਾ ਸੈਂਕਸ਼ਨ ਕਰਤਾ, ਉਨਾ ਹੀ ਹੈ।
ਜੀ।
ਬਾਕੀ ਤਾਂ ਫਿਰ ਡੰਪਿੰਗ ਸਿੰਡਰਮ ਹੋ ਗਿਆ ਨਾ।